ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਅਤੇ ਸਾਬਕਾ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲਾਈ ਗਈ ਧਾਰਮਿਕ ਸਜ਼ਾ ਭੁਗਤਣ ਦੇ ਲਈ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਸਵੇਰੇ 9 ਵਜੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਮੁੱਖ ਦੁਆਰ ਦੇ ਬਾਹਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਪਾ ਕੇ ਹੱਥ ਦੇ ਵਿੱਚ ਬਰਛਾ ਫੜ ਕੇ ਸੇਵਾ ਸ਼ੁਰੂ ਕੀਤੀ ਗਈ। ਇਸ ਉਪਰੰਤ ਉਹਨਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਜਾ ਕੇ ਕੀਰਤਨ ਵੀ ਸਰਵਣ ਕੀਤਾ ਗਿਆ। ਗੌਰਤਲਬ ਹੈ ਕਿ ਸਿਹਤ ਨਾਸਾਜ਼ ਹੋਣ ਦੇ ਚਲਦਿਆਂ ਢੀਂਡਸਾ ਦੇ ਵੱਲੋਂ ਬੀਤੇ 2 ਦਿਨ ਸੇਵਾ ਜਿਹੜੀ ਆ ਉਹ ਨਹੀਂ ਕੀਤੀ ਗਈ ਅਤੇ ਇਸ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਣਕਾਰੀ ਜਿਹੜੀ ਹੈ ਦਿੱਤੀ ਗਈ ਸੀ। ਉਹਨਾਂ ਦੇ ਵੱਲੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਇਹ ਸੇਵਾ ਆਰੰਭ ਕੀਤੀ ਗਈ ਹੈ ਅਤੇ ਕੱਲ ਵੀ ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲੱਗੇ ਹੁਕਮ ਦੇ ਅਨੁਸਾਰ ਸੇਵਾ ਨਿਭਾਉਂਦੇ ਨਜ਼ਰ ਆਉਣਗੇ। ਇਸ ਮੌਕੇ ਤੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਉਹ ਜਾਣਦੇ ਹਾਂ।
ਦੇਖੋ, ਗੱਲ ਇਹ ਹੈ ਕਿ ਮੈਂ ਸਿੰਘ ਸਾਹਿਬਾਂ ਨੂੰ ਤਾਂ ਪਤਾ ਕੀਤਾ ਸੀ, ਮੇਰੀ ਸਿਹਤ ਠੀਕ ਨਹੀਂ ਸੀ। ਆ ਕੱਲ੍ਹ ਘੰਟਾ ਲੱਗਿਆ ਤੇ ਇਹਦੇ ਤੁਹਾਡਾ ਜਸਵਿੰਦਰ ਤੇਰੇ ਡਰਿਪ ਲੱਗਿਆ, ਟੈਲੀਫੋਨ ਵੀ ਹੋਣਾ, ਇਸ ਕਰਕੇ ਮੈਂ ਕੱਲ੍ਹ ਨਹੀਂ, ਪਰਸੋਂ ਤੇ ਕੱਲ੍ਹ ਨਹੀਂ ਆ ਸਕਿਆ।
ਡਰਿਪ ਲੱਗਿਆ ਜੀ,
ਅੱਜ ਉਹ ਤੋਂ ਸ਼ੁਰੂ ਮੈਂ ਕੀਤਾ ਹੈ ਤੇ ਮੈਂ ਧੰਨਵਾਦ ਕਰਦਾ ਜਥੇਦਾਰ ਸਾਹਿਬਾਨ ਦਾ ਕਿ ਉਹਨਾਂ ਨੇ ਬਹੁਤ ਵੱਡੀ ਮਿਹਨਤ ਕਰਕੇ ਔਰ ਕੋਸ਼ਿਸ਼ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਵੇ ਔਰ ਇਹਦੇ ਨਾਲ ਅਸੀਂ ਤਾਂ ਬਹੁਤ ਧੰਨਵਾਦ ਕੀਤਾ ਉਹਨਾਂ ਦਾ। ਬਾਕੀ ਬਹੁਤ ਕੁਛ ਨਹੀਂ ਕਹਿਣਾ ਤੇ ਜਥੇਦਾਰ ਸਾਹਿਬਾਨ ਨੇ ਜੋ ਹੁਕਮ ਕੀਤਾ ਅਸੀਂ ਤਾਂ ਉਹ ਇਨ ਬਿਨ ਉਹੀ ਲਾਗੂ ਕਰਨਾ ਤੇ ਉਸ ਤੋਂ ਬਾਅਦ ਹੀ ਗੱਲ ਕਰਾਂਗੇ।
ਕੱਲ੍ਹ ਵੀ ਇਸੇ ਤਰੀਕੇ ਨਾਲ ਸੇਵਾ ਕਰੋਗੇ?
ਹਾਂ, ਕੱਲ੍ਹ ਵੀ ਆਵਾਂਗੇ ਜੀ।
ਠੀਕ ਹੈ ਜੀ। ਇੱਕ ਜਿਹੜੀ ਸੁਖਬੀਰ ਬਾਦਲ 'ਤੇ ਗੋਲੀ ਚੱਲੀ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਤਾਂ ਆਹ ਹੀ ਬੈਠਾ ਮੈਂ, ਸਾਡਾ ਮੇਰੇ ਬੱਚਿਆਂ ਦੀ ਤਰ੍ਹਾਂ ਹੀ ਹੈ।
ਜੀ।
ਇਸੇ ਨੇ ਹੀ ਸੰਭਾਲਿਆ ਉਦੋਂ, ਇਸੇ ਨੇ ਜੱਫਾ ਪਾਇਆ।
ਜੀ।
ਠੀਕ ਹੈ, ਹੁਣ ਪੁਲਿਸ ਵਾਲੇ ਆਪਦਾ ASI ਦੇ ਹੱਕ 'ਚ ਲੈ ਰਹੇ ਨੇ, ਪਰ ਸਾਰਾ ਕੁਝ ਕੀਤਾ ਇਸੇ ਨੇ ਹੈ।
ਜੀ।
ਤੇ ਦੁੱਖ ਦੀ ਗੱਲ ਹੈ, ਉਹ ਤਾਂ ਸਭ ਤੋਂ ਪਹਿਲਾਂ ਮੇਰੇ ਕੋਲ TV ਵਾਲੇ ਆਏ ਸੀ, ਉਹਨਾਂ ਨੂੰ ਮੈਂ ਕਿਹਾ ਵੀ ਮੈਂ ਇਦੋਂ ਵੱਡਾ ਦੁੱਖ ਕੀ ਹੋ ਸਕਦਾ ਕਿ ਹਰਿਮੰਦਰ ਸਾਹਿਬ ਵਰਗੀ ਜਗ੍ਹਾ 'ਤੇ ਕੋਈ ਗੋਲੀ ਚਲਾਵੇ ਤੇ ਇਸ ਤੋਂ ਬਾਅਦ ਮਾੜੀ ਗੱਲ ਕਿਹੜੀ ਹੋ ਸਕਦੀ। ਤਾਂ ਹਮੇਸ਼ਾ ਹੀ ਹੋਈ ਹੈ, ਕੋਈ ਵੀ ਕੋਈ ਵਕਤ ਵੀ ਆਇਆ ਹੈ ਜਦੋਂ ਨਵਾਂ ਪ੍ਰਧਾਨ ਚੁਣ ਲਿਆ ਕੋਈ, ਉਹਨੂੰ ਮੰਨ ਲਿਆ ਗਿਆ।
ਨਹੀਂ, ਹਾਈਪੋਥੈਟੀਕਲ ਕੁਐਸਚਨ ਹੈ ਮੇਰਾ, ਹਾਲਾਂਕਿ ਮੰਨ ਲਓ ਵੀ ਸੁਖਬੀਰ ਬਾਦਲ ਨੂੰ ਦੁਬਾਰਾ ਜਿਹੜਾ ਚੁਣ ਲਿਆ ਜਾਂਦਾ, ਫਿਰ ਉਹਦੀ ਐਕਸੈਪਟੈਂਸ ਹੋਏਗੀ?
ਉਹ ਨਹੀਂ, ਉਹ ਕਿਉਂ ਨਹੀਂ ਹੋਏਗੀ ਜੀ? ਜਦੋਂ ਕੋਈ ਚੁਣਿਆ ਗਿਆ ਉਹਦੀ ਹੋਏਗੀ।
ਗੱਲ ਤਾਂ ਇਹ ਵੀ ਚੁਣਿਆ ਜਾਵੇ ਨਵੀਂ ਜਿਹੜੀ ਹੈਗੀ, ਤੇ ਅਸੀਂ ਤਾਂ ਚਾਹੁੰਦੇ ਕਿ ਨਵੀਂ ਜਨਰੇਸ਼ਨ ਦੇ ਹੱਥ 'ਚ ਆਵੇ।
ਲੱਗਦਾ ਕਿ ਹਾਈ ਟਾਈਮ ਹੈ, ਹੁਣ ਇਕੱਠੇ ਹੋਣ ਦੀ ਲੋੜ ਹੈ ਸਾਰਿਆਂ ਨੂੰ ਜੇ ਪੰਜਾਬ ਨੂੰ ਬਚਾਉਣਾ।
ਇਹ ਤਾਂ ਕੁਦਰਤੀ ਹੈ, ਇਹ ਤਾਂ ਸਾਰੇ ਚਾਹੁੰਦੇ ਆ ਵੀ ਇਕੱਠੇ ਹੋਏ, ਤੇ ਲੋਕ ਵੀ ਚਾਹੁੰਦੇ ਆ, ਲੋਕਾਂ ਦੇ ਮਨ ਵਿੱਚ ਹੈ। ਬਾਹਰ ਵੀ ਜਿੰਨੀ ਦੁਨੀਆ ਬੈਠੀ ਹੋਈ ਹੈ, ਕਹਿੰਦੇ ਵੀ ਭਾਈ ਇਕੱਠੇ ਹੋ ਕੇ ਫਿਰ।
ਜੀ, ਲਾਅ ਐਂਡ ਆਰਡਰ ਬਾਰੇ ਕੀ ਕਹੋਗੇ? ਗੋਲੀ ਦਰਬਾਰ ਸਾਹਿਬ ਤੇ, ਜਿਵੇਂ ਤੁਸੀਂ ਵੀ ਕਿਹਾ, ਚੱਲੀ ਹੈ ਪੂਰੇ ਪੰਜਾਬ।
ਦੇਖੋ, ਮੈਂ ਤਾਂ ਖੁਦ ਹੈਰਾਨ ਹਾਂ ਕਿ ਇਹ ਜਿਹੀ ਪਵਿੱਤਰ ਜਗ੍ਹਾ ਤੇ ਕਿਸੇ ਤੇ ਗੋਲੀ ਚਲਾਉਣੀ ਤੋਂ ਮਾੜੀ ਕੋਈ ਗੱਲ ਹੋ ਨਹੀਂ ਸਕਦੀ। ਇਸੇ ਕਰਕੇ ਸਾਡੇ ਬੰਦੇ ਨੇ ਜੱਫਾ ਪਾਇਆ, ਇਹਨੇ ਰੋਕਿਆ, ਇਹਨੇ ਸਾਰਾ ਕੁਝ ਕੀਤਾ।
ਜੀ, ਸੀਪੀ ਜਿਹੜੇ ਹੈਗੇ ਨੇ ਅੰਮ੍ਰਿਤਸਰ ਦੇ, ਉਹ ਕਹਿੰਦੇ ਕਿ ਇਹ ਇੱਕ ਸਿੰਪਥੀ ਗੇਨ ਕਰਨ ਦੇ ਲਈ ਸੁਖਬੀਰ ਬਾਦਲ।
ਇਹ ਤਾਂ ਹੁਣ ਉਹਨਾਂ ਨੇ, ਅਸੀਂ ਤਾਂ ਮੈਂ ਅੱਜ ਦਿੱਤਾ ਹੈ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਹੀ ਢੰਗ ਨਾਲ ਵੀ ਕੀ ਅਸਰ, ਕੌਣ ਜ਼ਿੰਮੇਵਾਰ ਹੈ ਇਹਦਾ।
ਜੀ, ਤੁਹਾਨੂੰ ਲੱਗਦਾ ਕਿ ਇਹ ਪੱਖ ਹੋ ਸਕਦਾ ਕਿ
ਨਹੀਂ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਸ ਬਾਰੇ, ਨਹੀਂ ਮੈਂ ਕਹਿਣਾ, ਕਿਉਂਕਿ ਪੁਲਿਸ ਨੇ ਆਪਣਾ ਵਿਊ ਦੇਣਾ, ਉਹਨਾਂ ਨੇ ਆਪਦੀ ਕਰਨੀ ਹੈ, ਦੂਸਰੇ ਨੇ ਆਪਣਾ ਵਿਊ ਦੇਣਾ, ਲੇਕਿਨ ਅਸੀਂ ਤਾਂ ਅਕਾਲ ਤਖਤ ਦਾ ਹੁਕਮ ਮੰਨਦੇ।
ਪਰ ਇੱਕ ਇੰਨੀ ਛੇਤੀ ਵਿਦਆਊਟ ਇਨਵੈਸਟੀਗੇਸ਼ਨ ਇਸ ਤਰ੍ਹਾਂ ਦਾ ਬਿਆਨ ਦੇ ਦੇਣਾ ਜਿਹੜੇ ਵਿਅਕਤੀ
ਮਾੜੀ ਗੱਲ ਹੈ ਜੀ, ਉਹਨਾਂ ਨੂੰ ਪੂਰੀ ਇਨਵੈਸਟੀਗੇਟ ਕਰਕੇ ਕਰਨਾ ਚਾਹੀਦਾ ਸੀ।
ਐਸਜੀਪੀਸੀ ਦੀ ਅੰਤਰਿੰਗ ਕਮੇਟੀ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਸਿੰਘ ਸਾਹਿਬ ਰਘਬੀਰ ਸਿੰਘ ਜੀ ਦੇ ਨਾਲ ਇੱਕ ਖਾਸ ਮੁਲਾਕਾਤ ਕੀਤੀ ਹੈ। ਮੁਲਾਕਾਤ ਕਰਕੇ 4 ਦਸੰਬਰ ਨੂੰ ਸੁਖਬੀਰ ਬਾਦਲ ਦੇ ਉੱਤੇ ਹਮਲਾ ਕਰਨ ਅਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਡਿਉੜੀ ਦੇ ਉੱਤੇ ਗੋਲੀਆਂ ਮਾਰਨ ਦੇ ਮਾਮਲੇ ਦੇ ਵਿੱਚ ਨਰਾਇਣ ਸਿੰਘ ਨੂੰ ਪੰਥ ਦੇ ਵਿੱਚੋਂ ਖਾਰਜ ਕਰਨ ਦੀ ਮੰਗ ਰੱਖੀ ਗਈ ਹੈ। ਸ਼੍ਰੋਮਣੀ ਕਮੇਟੀ ਦੇ ਇਹਨਾਂ ਅਹੁਦੇਦਾਰਾਂ ਦੇ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੇ ਮੰਗ ਪੱਤਰ ਦੇ ਵਿੱਚ ਕਿਹਾ ਗਿਆ ਹੈ ਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਪ੍ਰਵੇਸ਼ ਦੁਆਰ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਧਾਰਮਿਕ ਸੇਵਾ ਸਮਰਪਣ ਭਾਵਨਾ ਦੇ ਨਾਲ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਮਿਤੀ 4 ਦਸੰਬਰ 2024 ਨੂੰ ਨਰਾਇਣ ਸਿੰਘ ਚੌੜਾ ਨਾਂ ਦੇ ਇੱਕ ਵਿਅਕਤੀ ਦੇ ਵੱਲੋਂ ਕੀਤੇ ਗਏ ਹਮਲੇ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉੜੀ ਦੇ ਥੰਮ੍ਹ ਦੇ ਉੱਪਰ ਗੋਲੀ ਲੱਗੀ ਹੈ, ਜੋ ਕਿ ਬੇਹੱਦ ਹੀ ਮੰਦਭਾਗੀ ਘਟਨਾ ਹੈ। ਤਾਂ ਨਰਾਇਣ ਸਿੰਘ ਚੌੜਾ ਦੇ ਉੱਤੇ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਅੰਤਰਿੰਗ ਕਮੇਟੀ ਦੇ ਮੈਂਬਰਾਂ ਦੇ ਨਾਲ ਮੁਲਾਕਾਤ ਕਰਕੇ ਇੱਕ ਮੈਮੋਰੰਡਮ, ਇੱਕ ਮੰਗ ਪੱਤਰ ਜਿਹੜਾ ਦਿੱਤਾ ਗਿਆ।
ਨੂੰ ਜਿਹੜਾ ਇੱਕ ਸਿੱਖ ਵੱਲੋਂ ਨਰੈਣ ਚੌੜੇ ਵੱਲੋਂ ਗੋਲੀ ਚਲਾਈ ਗਈ ਸੀ 84 ਤੋਂ ਬਾਅਦ ਇੱਕ ਵਾਰੀ ਫਿਰ ਦਰਬਾਰ ਸਾਹਿਬ ਤੇ ਮੈਂ ਸਮਝਦਾ ਵੀ ਅਟੈਕ ਕੀਤਾ ਗਿਆ ਸੀ। ਉਹਦੇ ਬਾਰੇ ਅਸੀਂ ਧਾਰਮਿਕ ਜਿਹੜਾ ਮੰਗ ਪੱਤਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੁਣਾਂ ਨੂੰ ਦੇ ਕੇ ਆਏ ਆ। ਸੋ ਇਹਦੇ ਬਾਰੇ ਅਸੀਂ ਅੱਜ ਆਏ ਸੀ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਸਲਾ ਕੀ ਸੀਗਾ ਜੀ? ਤੁਸੀਂ ਉਹ ਜਿਹੜੀ ਗੋਲੀ ਵੱਜੀ ਹੈ, ਉਹ ਕਿਸ ਸਬੰਧ ਦੇ ਵਿੱਚ ਕੀ ਅਪੀਲ ਕੀਤੀ ਗਈ ਤੁਹਾਡੇ ਵੱਲੋਂ ਜੀ?
ਉਹ ਗੋਲੀ ਜਿਹੜੀ ਆ, ਉਹ ਅਸੀਂ ਸਮਝਦੇ ਆ ਵੀ ਸਿੱਧੀ ਦਰਬਾਰ ਸਾਹਿਬ ਦੇ ਕੰਧ ਤੇ ਵੱਜੀ ਆ ਜੀ, ਤੇ ਇਹਦੇ ਨਾਲ ਜਿਹੜੀ ਸਿੱਖਾਂ ਦੀਆਂ ਔਰ ਜਿਹੜੀਆਂ ਮਰਜ਼ਾਦਾ ਉਹਨੂੰ ਬੜੀ ਸੱਟ ਵੱਜੀ ਆ, ਕਿਉਂਕਿ ਦਰਬਾਰ ਸਾਹਿਬ ਵਿੱਚ ਸਿੱਖ ਤੇ ਗੈਰ ਸਿੱਖ ਵੀ ਜਿਹੜੇ ਆ ਕੇ ਇੱਥੇ ਸੀਸ ਝੁਕਾਉਂਦੇ ਨੇ, ਇਸ ਲਈ ਉਹ ਮਰਜ਼ਾਦਾ ਨੂੰ ਕਾਇਮ ਰੱਖਣ ਵਾਸਤੇ ਸਿੰਘ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ।
ਹਾਂਜੀ ਜੀ ਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਰਨਾ ਚਾਹੀਦਾ ਜੀ? ਜਿਹੜੀ ਗੋਲੀ ਵੱਜੀ ਉਸ ਤੇ ਅਗਲਾ ਐਕਸ਼ਨ ਕੀ ਹੋਏਗਾ?
ਉਹ ਤੁਹਾਨੂੰ ਉਹ ਤਾਂ ਮੈਂ ਕਹਿ ਦੂੰਗਾ ਜੀ, ਸਾਡੇ ਮੁੰਡੇ ਤੁਹਾਨੂੰ ਮੰਗ ਪੱਤਰ ਭੇਜ ਦੇਣਗੇ ਜੀ।
ਪੰਜ ਮੈਂਬਰੀ ਵਫਦ ਦਾ ਜਿਹੜਾ ਐਗਜ਼ੈਕਟਿਵ ਦਾ ਉਹ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਹੋਰਾਂ ਨੂੰ ਮਿਲਿਆ ਕਿ ਮੀਤ ਪ੍ਰਧਾਨ ਜੋ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਸਰਦਾਰ ਬਲਦੇਵ ਸਿੰਘ ਜੀ ਕਲਿਆਣ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਿਹੜੇ ਪੰਜ ਮੈਂਬਰੀ ਵਫਦ ਹੈ ਉਹ ਸਿੰਘ ਸਾਹਿਬ ਨੂੰ ਮਿਲਿਆ, ਜਿਹਦੇ ਵਿੱਚ ਅਸੀਂ ਮੰਗ ਕੀਤੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਹੈ ਕਿਸੇ ਸੱਜਣ ਵੱਲੋਂ, ਉਦੋਂ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਜਿਹੜੀ ਹੈ ਉਹ ਸਜ਼ਾ ਅਕਾਲ ਤਖਤ ਸਾਹਿਬ ਨੇ ਸੁਣਾਈ ਸੀ, ਕਿਉਂਕਿ ਅਕਾਲ ਤਖਤ ਦੀ ਮਾਣ ਮਰਿਆਦਾ ਦੇ ਅਨੁਸਾਰ ਉਹ ਆਪਣੀ ਸਜ਼ਾ ਭੁਗਤ ਰਹੇ ਸੀ ਤੇ ਉਹਦੇ ਤੇ ਗੋਲੀ ਚਲਾਈ ਗਈ ਹੈ ਤੇ ਗੋਲੀ ਜਿਹੜੀ ਹੈ ਸਿੱਧੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੈ, ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੇ ਉੱਤੇ ਅਟੈਕ ਹੈ। ਉਹਦੇ ਲਈ ਬਾਬਤ ਜਿਹੜਾ ਇਹ ਸਾਰਾ ਕੁਝ ਹੀ ਅੱਜ ਅਸੀਂ ਸਿੰਘ ਸਾਹਿਬ ਨੂੰ ਦੱਸਿਆ ਵੀ ਉਹ ਸੱਜਣ ਦੇ ਉੱਤੇ ਵੀ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਤੇ ਅਸੀਂ ਇਸ ਦੇ ਲਈ ਅੱਜ ਮੈਮੋਰੰਡਮ ਜਿਹੜਾ ਹੈ ਉਹ ਸਿੰਘ ਸਾਹਿਬ ਨੂੰ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਹੈ।
ਟੀਬੀ ਦੇ ਖਾਤਮੇ ਦੇ ਲਈ ਸਿਹਤ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸਿਹਤ ਸਹੂਲਤਾਂ ਦੇ ਨਾਲ ਲੈਸ ਆਧੁਨਿਕ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਹੈ। ਬਟਾਲਾ ਦੇ ਐਮਐਲਏ ਸ਼ੈਰੀ ਕਲਸੀ ਦੇ ਵੱਲੋਂ ਲੋਕਾਂ ਦੀ ਸਹੂਲਤ ਲਈ ਇਸ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਜ਼ਿਲ੍ਹੇ ਦੇ ਵੱਖ-ਵੱਖ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਸਰਵੇ ਟੀਮ ਦੇ ਵੱਲੋਂ ਸਰਵੇ ਕਰਕੇ ਟੀਬੀ ਦੇ ਮਰੀਜ਼ਾਂ ਨੂੰ ਪਹਿਚਾਣਿਆ ਜਾ ਰਿਹਾ ਅਤੇ ਉਹਨਾਂ ਮਰੀਜ਼ਾਂ ਦਾ ਇਲਾਜ ਕਰਨ ਦੇ ਸੰਭਵ ਮੰਤਵ ਜਿਹੜੇ ਨੇ ਉਸ ਦੇ ਲਈ ਇਸ ਬੱਸ ਨੂੰ ਰਵਾਨਾ ਕੀਤਾ ਗਿਆ ਹੈ। ਇਸ ਮੌਕੇ ਤੇ ਸਿਵਲ ਸਰਜਨ ਗੁਰਦਾਸਪੁਰ ਨੇ ਦੱਸਿਆ ਕਿ ਪ੍ਰੋਗਰਾਮ 100 ਦਿਨ ਦਾ ਰਹਿਣ ਵਾਲਾ ਹੈ, ਜਿਸ ਦੇ ਵਿੱਚ ਟੀਬੀ ਦੇ ਮਰੀਜ਼ਾਂ ਦੀ ਜਾਂਚ ਕੀਤੀ ਜਾਵੇਗੀ ਅਤੇ ਫ੍ਰੀ ਮੈਡੀਕਲ ਸਹੂਲਤ ਜਿਹੜੀ ਹੈ ਉਹ ਵੀ ਦਿੱਤੀ ਜਾਣੀ ਹੈ।
ਦੇਖੋ ਜੀ, ਸਾਡੇ ਦੇਸ਼ ਦੇ ਵਿੱਚ ਕਈ ਟੀਬੀ ਨਾਲ ਮੌਤਾਂ ਹੋ ਜਾਂਦੀਆਂ ਨੇ ਸਿਰਫ ਤੇ ਸਿਰਫ ਇੱਕ ਅਣਗਹਿਲੀ ਕਰਕੇ। ਅਸੀਂ ਇੱਕ ਅਭਿਆਨ ਸ਼ੁਰੂ ਕੀਤਾ ਹੈ ਵੀ ਇਹ ਬੱਸ ਜਿਹੜੀ ਹੈ ਪਿੰਡ ਪਿੰਡ ਜਾਊਗੀ, ਟੈਸਟ ਹੋਣਗੇ, ਜਿਹੜੇ ਜਿਹੜੇ ਵੀ ਪੇਸ਼ੈਂਟ ਨਜ਼ਰ ਆਉਣਗੇ ਉਹਨਾਂ ਦਾ ਜਿਹੜਾ ਵਾ ਆਪਾਂ ਸਰਕਾਰ ਵੱਲੋਂ ਜਿਹੜਾ ਟ੍ਰੀਟਮੈਂਟ ਕੀਤਾ ਜਾਊਗਾ। ਇਹਦੇ ਵਿੱਚ ਬਤੌਰ ਮੈਂ ਹਰ ਪਿੰਡਾਂ ਦੇ ਸਰਪੰਚਾਂ ਨੂੰ ਵੀ ਬੇਨਤੀ ਕਰੂੰਗਾ ਵੀ ਤਗੜੇ ਹੋ ਕੇ ਮੋਹਤਬਾਰੀ ਆਪਣੀ ਵਰਤ ਕੇ ਆਪਣੇ ਪਿੰਡਾਂ ਦੇ ਜਿਹੜੇ ਤੁਹਾਨੂੰ ਕੋਈ ਲੱਗਦੇ ਨੇ ਉਹਨਾਂ ਦਾ ਟ੍ਰੀਟਮੈਂਟ ਜ਼ਰੂਰ ਸ਼ੁਰੂ ਕਰਾਓ, ਉਹਨਾਂ ਦੇ ਟੈਸਟ ਵਗੈਰਾ ਕਰਾਓ।
ਕੀ ਲੱਗਦਾ, ਜਿਸ ਤਰੀਕੇ ਦੀ ਇਨਫੈਕਸ਼ਨ ਆ, ਅਗਰ ਭਾਰਤ ਮੁਕਤ ਹੁੰਦਾ ਵਾ ਤੇ ਕਿੰਨੇ ਕੁ ਲੋਕ ਇਸ ਬਿਮਾਰੀ ਤੋਂ ਬਚ ਸਕਣਗੇ ਜਾਂ 100 ਦਿਨ ਦੇ ਵਿੱਚ ਕਿੰਨੇ ਲੋਕਾਂ ਦਾ ਟ੍ਰੀਟਮੈਂਟ ਹੋ ਸਕੇਗਾ?
ਦੇਖੋ ਜੀ, ਜਿਹੜਾ ਤੇ ਇਸ ਬਿਮਾਰੀ ਨਾਲ ਜੂਝ ਰਿਹਾ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਉਹਨੂੰ ਪੁੱਛ ਕੇ ਦੇਖੋ ਵੀ ਉਹਦੇ ਦਿਲ ਤੇ ਜਾਂ ਉਹਦੇ ਤੇ ਕੀ ਬੀਤਦੀ ਹੈ। ਸਾਡੀ ਕੋਸ਼ਿਸ਼ ਇਹ ਆ ਵੀ ਇੱਥੋਂ ਤੱਕ ਕੋਈ ਪੇਸ਼ੈਂਟ ਜਿਹੜਾ ਸਾਡਾ ਪਹੁੰਚੇ ਨਾ, ਨੌਬਤ ਹੀ ਨਾ ਆਵੇ, ਵੀ ਸਟਾਰਟਿੰਗ ਹੀ ਜੇ ਕੋਈ ਸਾਨੂੰ ਦਿੱਕਤ ਨਜ਼ਰ ਆਉਂਦੀ, ਉਹਨੂੰ ਕਵਰ ਕਰਕੇ ਆਪਾਂ ਜਿਹੜਾ ਵੀ ਉਹਨੂੰ ਤੰਦਰੁਸਤ ਕਰੀਏ ਜੀ।
ਕਈ ਵਾਰ ਕੋਈ ਪੇਸ਼ੈਂਟ ਨਜ਼ਰ ਆਵੇ ਨਾ, ਤਾਂ ਉਹਦੇ ਆਪਣੇ ਹੀ ਉਹ ਤੋਂ ਦੂਰ ਹੋਣੇ ਸ਼ੁਰੂ ਹੋ ਜਾਂਦੇ ਆ, ਆਪਣੇ ਹੀ ਉਹ ਤੋਂ ਦੂਰੀਆਂ ਬਣਾ ਲੈਂਦੇ ਆ। ਉਹਨਾਂ ਲੋਕਾਂ ਨੂੰ ਕਹਿਣਾ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਜਿਹੜਾ ਬੰਦਾ ਦੁਖੀ ਹੁੰਦਾ, ਉਦੋਂ ਉਹਨੂੰ ਸਹਾਰੇ ਦੀ ਲੋੜ ਹੁੰਦੀ ਹੈ। ਠੀਕ ਹੈ, ਕਈ ਡਰਦੇ ਵੀ ਨੇ, ਪਰ ਆਪਣਾ ਅਗਲੇ ਨੂੰ ਮਹਿਸੂਸ ਨਾ ਹੋਣ ਦਿਓ, ਆਪਣਾ ਪ੍ਰੀਕਾਸ਼ਨ ਰੱਖ ਕੇ ਉਹਦਾ ਟ੍ਰੀਟਮੈਂਟ ਜਿਹੜਾ ਹੋਣ ਵਾਲਾ, ਉਹਦਾ ਸਾਥ, ਕਿਉਂਕਿ ਬਿਮਾਰ ਬੰਦੇ ਨੂੰ ਜੇ ਉਹਦਾ ਕੋਈ ਪਤਾ ਲੈਣ ਨਾ ਜਾਵੇ ਤੇ ਉਹ ਮਹਿਸੂਸ ਕਰਦਾ ਵੀ ਯਾਰ ਫਲਾਣੇ ਨਾਲ ਮੇਰੀ ਨੇੜਤਾ ਜ਼ਿਆਦਾ ਸੀ, ਉਹ ਮੇਰਾ ਪਤਾ ਲੈਣ ਨਹੀਂ ਆਇਆ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਡੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਪਹਿਲ ਕਦਮੀ ਕਰਨੀ ਚਾਹੀਦੀ, ਜਿਹੜਾ ਜ਼ਰੂਰਤਮੰਦ ਆ ਉਹਦੇ ਨਾਲ ਚਟਾਨ ਬਣ ਕੇ ਖਲੋ।
ਇਸ ਬੱਸ ਦੇ ਵਿੱਚ ਕਿਹੜੀ ਕਿਹੜੀ ਟੀਮ ਮੌਜੂਦ ਰਹੇਗੀ?
ਪ੍ਰਾਪਰ ਸਾਡੀ ਮੈਡੀਕਲ ਦੀਆਂ ਟੀਮਾਂ ਰਹਿਣਗੀਆਂ ਜੀ, ਨਾਲ ਸਾਡੇ ਮੈਡੀਕਲ ਦਾ ਸਟਾਫ ਜਿਹੜਾ ਵਾ ਉਹ ਵੀ ਪਿੰਡਾਂ 'ਚ ਜਾਊਗਾ ਜੀ। ਸਾਰੀਆਂ ਤਕਰੀਬਨ ਆਪਾਂ ਇਹ ਕਹਿ ਸਕਦੇ ਵੀ ਦਫ਼ਤਰਾਂ 'ਚੋਂ ਆਪਾਂ ਉਠਾ ਕੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਘਰ ਘਰ ਤੱਕ ਪਹੁੰਚਾਈਏ।
ਅੱਜ ਦਾ ਜਿਹੜਾ ਪ੍ਰੋਗਰਾਮ ਇਹ ਹੈ ਵੀ ਸਾਰੇ ਆਲ ਓਵਰ ਇੰਡੀਆ ਦੇ ਵਿੱਚ ਹੀ 100 ਡੇਜ਼ ਟੀਬੀ ਕੈਂਪੇਨ ਸ਼ੁਰੂ ਹੋ ਰਹੀ ਹੈ। 100 ਡੇਜ਼ ਟੀਬੀ ਕੈਂਪੇਨ ਦੇ ਵਿੱਚ ਇਹ ਹੈ ਵੀ ਜਿਹੜੀ ਅੱਜ ਵੈਸੇ 7 ਨੂੰ ਜਿਹੜੀ ਹੈ ਇਹਨੂੰ ਲਾਂਚ ਕੀਤਾ ਜਾ ਰਿਹਾ, 7 ਦਸੰਬਰ ਨੂੰ ਲਾਂਚ ਹੋ ਰਹੀ ਹੈ। ਇਹਦੇ ਵਿੱਚ ਹੈ ਵੀ ਜਿਹੜੇ ਅਸੀਂ ਟੀਬੀ ਦੇ ਪੇਸ਼ੈਂਟ ਦੀ ਸਕਰੀਨਿੰਗ ਕਰਨੀ ਹੈ, ਵੀ ਜਿਹੜੇ ਮੋਸਟ ਵਲਨਰੇਬਲ ਪਾਪੂਲੇਸ਼ਨ ਹੈ, ਜਿਹਦੇ ਵਿੱਚ ਅਸੀਂ ਖਾਸ ਕਰਕੇ ਕਹੀਏ ਸਲਮ ਏਰੀਆਜ਼ ਨੇ, ਜਿਹੜੇ ਆਟੋਇਮਿਊਨ ਦੀ ਜਿਹਨਾਂ ਨੂੰ ਡੈਫੀਸ਼ੀਐਂਸੀ ਵਾਲੇ ਜਿਹੜੇ ਹੈਗੇ ਆ, ਜਿਹਨਾਂ ਨੂੰ ਡਿਸਆਰਡਰਸ ਨੇ, ਜਿੱਦਾਂ ਉਹਨਾਂ ਨੂੰ ਕੋਈ ਮੰਨ ਲਓ ਡਾਇਲਸਿਸ ਵਾਲੇ ਪੇਸ਼ੈਂਟ ਹੈ, ਕੋਈ ਡਾਇਬਟੀਜ਼ ਵਾਲੇ ਹੈ, ਕੋਈ ਬੀਪੀ ਵਾਲੇ ਹੈ, ਕੋਈ ਕਫ ਵਾਲੇ ਹੈ, ਔਰ ਜਿਹੜੇ ਸਾਡੇ ਮੋਰ ਦੈਨ 2 ਵੀਕਸ ਕਫ ਵਾਲੇ ਜਿਹੜੇ ਹੈਗੇ ਆ, ਉਹਨਾਂ ਦੇ ਸਪੂਟਮ ਐਗਜ਼ਾਮੀਨੇਸ਼ਨ ਵਾਸਤੇ ਔਰ ਟਰੂ ਨੈਟ ਤੇ ਸੀਬੀ ਨੈਟ ਸਾਡੇ ਮਸ਼ੀਨਸ ਹੈਗੀਆਂ, ਇੱਥੇ 6 ਜਗ੍ਹਾ ਤੇ ਸਾਡੀਆਂ ਲੱਗੀ ਦੀਆਂ, ਉਹਨਾਂ ਦੇ ਉੱਤੇ ਜਾ ਕੇ ਉਹਨਾਂ ਦਾ ਐਗਜ਼ਾਮੀਨੇਸ਼ਨ ਹੋਏਗਾ ਔਰ ਇਹਨਾਂ ਦੀ ਜਿਹੜੀ ਪੂਰੇ 100 ਡੇਜ਼ ਜਿਹੜੀ ਇਹਨਾਂ ਦੀ ਸਕਰੀਨਿੰਗ ਕੀਤੀ ਜਾਏਗੀ, ਤਾਂ ਕਿ ਜਿਹੜਾ ਆਪਣਾ ਸਾਰੇ ਜਿਹੜੇ ਸਟੇਟ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਜਿਹੜੀ ਆਪਣੀ ਟੀਬੀ ਨੂੰ ਜਿਹੜਾ ਐਲੀਮੀਨੇਟ ਕੀਤਾ ਜਾ ਸਕੇ। ਔਰ ਇੱਥੇ ਇਹ ਵੀ ਦੱਸਣ ਦੀ ਗੱਲ ਹੈ ਵੀ ਗੁਰਦਾਸਪੁਰ ਨੂੰ ਪਹਿਲੇ ਵੀ ਟੀਬੀ ਦੇ ਸੰਬੰਧ ਦੇ ਵਿੱਚ, ਐਲੀਮੀਨੇਸ਼ਨ ਦੇ ਸੰਬੰਧ ਵਿੱਚ ਵੀ ਸਟੇਟ ਵੱਲੋਂ, ਆਪਣੇ ਆਲ ਇੰਡੀਆ ਲੈਵਲ ਵੱਲੋਂ ਵੀ ਸਿਲਵਰ ਮੈਡਲ ਵੀ ਮਿਲ ਚੁੱਕਿਆ ਹੈ।
ਸਰ, ਇਹ ਗੱਡੀ ਦੇ ਵਿੱਚ ਕਿੰਨੀਆਂ ਟੀਮਾਂ ਰਹਿਣਗੀਆਂ, ਕਿਸ ਤਰ੍ਹਾਂ ਕੰਮ ਕਰਨਗੀਆਂ?
ਇਹ ਜਿਹੜੀ ਗੱਡੀ ਹੈ, ਇਹਦਾ ਬੇਸਿਕ ਮੋਟਿਵ ਤੇ ਜਿਹੜਾ ਹੈਗਾ, ਇਹ ਲੋਕਾਂ 'ਚ ਅਵੇਅਰਨੈਸ ਕਰੇਗੀ। ਜਿਹੜੇ ਸਾਡੇ ਸੀਐਚਓ ਨੇ, ਸਾਡੇ ਕੋਲ 200 ਤੋਂ ਜ਼ਿਆਦਾ ਸੀਐਚਓ ਜਿਹੜੇ ਬਾਹਰ ਕੰਮ ਕਰ ਰਹੇ ਆ, ਆਸ਼ਾ ਹਰ ਪਿੰਡ ਦੇ ਵਿੱਚ ਹੈ। ਆਸ਼ਾ ਜਿਹੜੀਆਂ ਸਾਰੇ ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਵਲਨਰੇਬਲ ਨੇ, ਜਿਹੜੇ ਜ਼ਿਆਦਾ ਪ੍ਰੋਬਲਮ ਵਾਲੇ, ਕਫ ਵਾਲੇ ਆ, ਉਹਨਾਂ ਨੂੰ ਲਿਆਉਣਗੀਆਂ। ਉਹ ਫਿਰ ਸਾਡੇ ਸੀਐਚਓ ਲੈਵਲ ਤੇ ਆਉਣਗੇ। ਸੀਐਚਓ ਲੈਵਲ ਤੇ ਉਹਨਾਂ ਨੂੰ ਸਕਰੀਨ ਕਰਕੇ ਫਿਰ ਅੱਗੇ ਜਿਹੜੇ ਸਾਡੇ ਬਲਾਕ ਲੈਵਲ ਤੇ ਜਿਹੜੇ ਸੀਐਚਸੀ ਹਸਪੀਟਲਸ ਹੈ ਔਰ ਜਿੱਥੇ ਜਿੱਥੇ ਇਹਨਾਂ ਦੇ ਟੈਸਟ ਹੋਏਗੀ, ਉੱਥੇ ਭੇਜਿਆ ਜਾਏਗਾ, ਤਾਂ ਕਿ ਇਹਨਾਂ ਦੇ ਵਿੱਚੋਂ ਡਿਟੈਕਟ ਕਰਕੇ ਇਹਨਾਂ ਦੀ ਟਾਈਮਲੀ ਟ੍ਰੀਟਮੈਂਟ ਜਿਹੜੀ ਸ਼ੁਰੂ ਕੀਤੀ ਜਾ ਸਕੇ।
ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੇ ਕਿੰਨੇ ਯੂਨਿਟ ਜਿਹੜੇ ਤਿਆਰ ਕੀਤੇ ਗਏ?
ਇਸ ਤਰ੍ਹਾਂ ਦੇ ਜਿਹੜੀ ਸਾਡੇ ਕੋਲ ਜਿਹੜੀ ਹੈਗੀ ਹੈ, ਦੇਖੋ, ਹਰ ਬਲਾਕ ਦੇ ਵਿੱਚ ਸਾਡੇ ਕੋਲ ਜਿਹੜੀਆਂ ਆਪਣੀਆਂ ਗੱਡੀਆਂ ਨੇ, ਐਂਬੂਲੈਂਸਿਸ ਨੇ, ਸਾਡੇ ਕੋਲ ਆਰਬੀਐਸਕੇ ਦੀ ਟੀਮਸ ਨੇ, ਉਹਨਾਂ ਦੀ ਗੱਡੀਆਂ ਹੁੰਦੀਆਂ। ਉਹ ਜਿੰਨੀਆਂ ਵੀ ਬਲਾਕਾਂ ਵਿੱਚ ਆਰਬੀਐਸਕੇ ਦੀਆਂ ਸਾਡੀਆਂ ਗੱਡੀਆਂ, ਉਹ ਸਾਰੇ ਜਾ ਕੇ ਸਾਰੇ ਸਾਰੇ ਜਗ੍ਹਾ ਤੇ ਜਾ ਕੇ, ਸਕੂਲਾਂ ਦੇ ਵਿੱਚ ਵੀ, ਹਰ ਜਗ੍ਹਾ ਜਾ ਕੇ, ਪਿੰਡਾਂ ਦੇ ਵਿੱਚ ਵੀ ਜਾ ਕੇ ਆਪਣੇ ਅਵੇਅਰਨੈਸ ਦੇਣ।
ਸਰ, ਜੇ ਕੋਈ ਟੀਬੀ ਪੋਜ਼ਿਟਿਵ ਪਾਇਆ ਜਾਂਦਾ, ਫਿਰ ਉਹਦਾ ਇਲਾਜ ਕਿਸ ਤਰ੍ਹਾਂ ਹੈ?
ਟੀਬੀ ਦਾ ਜਿਹੜਾ ਪੋਜ਼ਿਟਿਵ ਪਾਇਆ ਜਾਂਦਾ, ਜਿਸ ਤਰ੍ਹਾਂ ਪਹਿਲੇ ਹੀ ਹੈ, ਉਹਦਾ ਬਿਲਕੁਲ ਜਿਹੜੀ ਟ੍ਰੀਟਮੈਂਟ ਹੈ ਬਿਲਕੁਲ ਫ੍ਰੀ ਹੁੰਦੀ ਹੈ। ਪਹਿਲੇ ਗਵਰਨਮੈਂਟ ਆਫ ਇੰਡੀਆ ਵੱਲੋਂ ਸਪਲਾਈ ਆਉਂਦੀ ਹੈ, ਸਟੇਟ ਗਵਰਨਮੈਂਟ ਵੱਲੋਂ ਸਪਲਾਈ ਆਉਂਦੀ ਹੈ, ਉਹਨਾਂ ਦੀ ਬਿਲਕੁਲ ਟ੍ਰੀਟਮੈਂਟ ਜਿਹੜੀ ਹੈ ਸਾਰੀ ਦੀ ਸਾਰੀ ਜਿਹੜੀ ਹੈ ਫ੍ਰੀ ਹੁੰਦੀ ਹੈ। ਔਰ ਇਵਨ ਉਹਨਾਂ ਦੇ ਜਿਹੜੇ ਹੈਗੇ ਆ, ਗਵਰਨਮੈਂਟ ਵੱਲੋਂ ਇਹ ਵੀ ਹੈਗਾ ਵੀ ਪਰ ਮੰਥ ਉਹਨਾਂ ਨੂੰ ਪੈਸੇ ਵੀ ਮਿਲਦੇ ਆ, ਜਿਹੜੇ ਕਿ ਡਾਈਟ ਵਾਸਤੇ ਵੀ, ਪ੍ਰੋਪਰ ਡਾਈਟ ਵੀ ਲਈ ਜਾ ਸਕਦੀ।
ਉਧਰ ਪਠਾਨਕੋਟ ਦੇ ਵਿੱਚ ਸਕੂਲ ਆਫ ਐਮੀਨੈਂਸ ਵਿਖੇ 12ਵੀਂ ਜਮਾਤ ਦੇ ਬੱਚਿਆਂ ਦੇ ਸਕੂਲ ਦਾ ਮਾਣ ਵਧਾਇਆ ਹੈ। ਬੱਚਿਆਂ ਦੇ ਵੱਲੋਂ ਇੱਕ ਬੈਟਰੀ ਦੇ ਨਾਲ ਚੱਲਣ ਵਾਲੀ ਸਾਈਕਲ ਤਿਆਰ ਕੀਤੀ ਗਈ ਹੈ। ਇਸ ਸੰਬੰਧੀ ਜਦ ਸਕੂਲੀ ਬੱਚਿਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਰੋਜ਼ ਸਕੂਲ ਆਉਂਦੇ ਹਾਂ ਅਤੇ ਰਸਤੇ ਦੇ ਵਿੱਚ ਇਲੈਕਟ੍ਰੋਨਿਕ ਵਾਹਨ ਚੱਲਦੇ ਵੇਖਦੇ ਹਾਂ ਅਤੇ ਇਸ ਤੋਂ ਉਹਨਾਂ ਨੂੰ ਇਹ ਖਿਆਲ ਆਇਆ ਕਿ ਉਹ ਵੀ ਇਹ ਕਰਕੇ ਦਿਖਾ ਸਕਦੇ ਨੇ ਅਤੇ ਉਹਨਾਂ ਨੇ ਕਰਕੇ ਦਿਖਾਇਆ। ਉਹਨਾਂ ਨੇ ਇਸ ਸੰਬੰਧੀ ਆਪਣੇ ਅਧਿਆਪਕ ਦੇ ਨਾਲ ਗੱਲਬਾਤ ਕੀਤੀ, ਇਲੈਕਟ੍ਰੀਕਲ ਸਾਈਕਲ ਤਿਆਰ ਕਰਨ ਦਾ ਵਿਚਾਰ ਰੱਖਿਆ। ਉਹਨਾਂ ਨੇ ਦੱਸਿਆ ਹੈ ਕਿ ਇਸ ਪ੍ਰਤੀ ਸਾਨੂੰ ਪੜ੍ਹਾਇਆ ਵੀ ਗਿਆ ਸੀ ਅਤੇ ਅਸੀਂ ਆਪਣੇ ਅਧਿਆਪਕ ਦੇ ਨਾਲ ਦਿੱਲੀ ਜਾ ਕੇ ਇਲੈਕਟ੍ਰਿਕ ਸਾਈਕਲ ਦੀ ਕਿੱਟ ਵੀ ਲੈ ਕੇ ਆਏ ਅਤੇ ਉਸ ਨੂੰ ਇੰਸਟਾਲ ਕੀਤਾ। ਉਹਨਾਂ ਨੇ ਦੱਸਿਆ ਹੈ ਕਿ ਇੱਕ ਵਾਰ ਚਾਰਜ ਕਰਨ ਤੇ ਇਹ ਸਾਈਕਲ ਜਿਹੜੀ ਹੈ 70 ਤੋਂ 80 ਕਿਲੋਮੀਟਰ ਤੱਕ ਦਾ ਪੈਂਡਾ ਤੈਅ ਕਰ ਸਕਦੀ ਹੈ। ਇਸ ਸੰਬੰਧੀ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਸੂਬਾ ਸਰਕਾਰ ਦੇ ਵੱਲੋਂ ਬੱਚਿਆਂ ਨੂੰ ਬਿਜ਼ਨਸ ਪ੍ਰਤੀ ਪ੍ਰੇਰਿਤ ਕਰਨ ਦੇ ਲਈ ਪ੍ਰੋਗਰਾਮ ਚਲਾਇਆ ਗਿਆ ਹੈ, ਜਿਸ ਦੇ ਤਹਿਤ ਸੂਬਾ ਸਰਕਾਰ ਦੇ ਵੱਲੋਂ ਹਰ ਸਾਲ ਫੰਡ ਵੀ ਜਾਰੀ ਕੀਤੇ ਜਾਂਦੇ ਨੇ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਖੁਸ਼ੀ ਹੈ ਕਿ ਸਕੂਲ ਆਫ ਐਮੀਨੈਂਸ ਦੇ ਵਿੱਚ ਪਹਿਲੀ ਵਾਰ 12ਵੀਂ ਦੇ ਬੱਚਿਆਂ ਦੇ ਵੱਲੋਂ ਇਲੈਕਟ੍ਰਿਕ ਸਾਈਕਲ ਜਿਹੜਾ ਆ ਤਿਆਰ ਕੀਤਾ ਗਿਆ ਹੈ, ਜੋ ਕਿ ਕਾਫੀ ਕਿਫਾਇਤੀ ਵੀ ਹੈ। ਇੱਕ ਵਾਰ ਚਾਰਜ ਕਰਨ ਤੇ 70 ਤੋਂ 80 ਕਿਲੋਮੀਟਰ ਇਸ ਦੇ ਨਾਲ ਸਫ਼ਰ ਜਿਹੜਾ ਆ ਤੈਅ ਕੀਤਾ ਜਾ ਸਕਦਾ ਹੈ। ਇਸ ਮੌਕੇ ਆਉਣਾ ਬੱਚਿਆਂ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਭਵਿੱਖ ਦੇ ਵਿੱਚ ਇਹ ਬੱਚੇ ਹੋਰ ਵੀ ਨਵੀਆਂ ਪੁਲਾਂਘਾਂ ਪੁੱਟਣਗੇ।
ਸਰ, ਜਿੱਦਾਂ ਆਪਾਂ ਨੋਰਮਲੀ ਵੇਖਦੇ ਆ, ਇਲੈਕਟ੍ਰੀਕਲ ਸਕੂਟੀ ਆ ਗਈ ਹੈ ਅਤੇ ਕਾਰਾਂ ਵੀ ਆ ਗਈਆਂ, ਅਤੇ ਆਪਾਂ ਇਹੀ ਸੋਚ ਕੇ ਆਪਾਂ ਵੇਖਦੇ ਹਾਂ ਅਤੇ ਆਪਾਂ ਇਹੀ ਸੋਚਿਆ ਕਿ ਕੀ ਆਪਾਂ ਇਹ ਕਰ ਸਕਦੇ ਹਾਂ, ਅਤੇ ਆਪਾਂ ਕੋਸ਼ਿਸ਼ ਥੋੜ੍ਹੀ ਜਿਹੀ ਕੀਤੀ ਅਤੇ ਸਾਡੇ ਸਰ ਨੇ ਸਾਨੂੰ ਥੋੜ੍ਹਾ ਮੋਟੀਵੇਟ ਕੀਤਾ ਕਿ ਕਰ ਸਕਦੇ। ਇਹਨਾਂ ਬਾਰੇ ਪੜ੍ਹਾਇਆ ਵੀ ਹੈ, ਇਲੈਕਟ੍ਰੀਕਲ ਦੇ ਆਪਾਂ ਉਹ ਹੈ ਸਟੂਡੈਂਟ ਹੈਗੇ ਆ, ਤਾਂ ਫਿਰ ਸਰ ਨੇ ਸਾਨੂੰ ਦੱਸਿਆ ਅਤੇ ਆਪਾਂ ਕੋਸ਼ਿਸ਼ ਕੀਤੀ ਅਤੇ ਫਿਰ ਆਪਾਂ ਇਹੀ ਕਰਕੇ ਫਿਰ ਆਪਾਂ ਦਿੱਲੀ ਸਰ ਦੇ ਨਾਲ ਆਪਾਂ ਗਏ ਸੀ। ਫਿਰ ਉੱਧਰੋਂ ਕਿੱਟ ਪਤਾ ਕੀਤੀ ਸਾਈਕਲ ਵਾਲੀ ਇਲੈਕਟ੍ਰੀਕਲ ਕਿ ਮਿਲ ਸਕਦੀ ਹੈ। ਫਿਰ ਉੱਧਰੋਂ ਦੀ ਆਪਾਂ ਲੈ ਕੇ ਆਏ ਅਤੇ ਫਿਰ ਇਹਨੂੰ ਨਾ ਇੰਸਟਾਲ ਕੀਤਾ। ਫਿਰ ਇਹ ਸਾਡੀ ਕਿੱਟ ਆਈ ਸੀ ਜਿਹੜੀ ਇਹ ਮੋਟਰ ਹੈਗੀ ਆ, ਹੱਬ ਹੈਗਾ, ਇਹ 250 ਵੋਲਟ ਹੈ ਅਤੇ 250 ਵਾਟ ਹੈ ਅਤੇ 48 ਵਾਟ ਹੈਗੀ ਹੈ ਅਤੇ ਓਪਰੇਟ ਇਹਨੂੰ ਇਹ ਬੈਟਰੀ ਕਰਦੀ ਹੈ ਲਿਥੀਅਮ ਆਇਨ ਦੀ, ਅਤੇ ਇਹਦਾ ਕੋਈ 70-80 ਕਿਲੋਮੀਟਰ ਸਿੰਗਲ ਚਾਰਜ 'ਤੇ ਚੱਲ ਜਾਂਦੀ ਹੈ। ਹਾਂਜੀ, ਅਤੇ ਇਹਦਾ ਐਂਪ ਉਹ ਹੈ ਕੰਟਰੋਲਰ, ਇਹ 10 ਐਂਪੀਅਰ ਦਾ ਹੈ ਅਤੇ ਇਹ ਜਿਹੜੀ ਆ ਇਹਨੂੰ ਚਾਰਜ ਕਰਨ ਵਾਸਤੇ 3 ਐਂਪੀਅਰ ਦਾ ਇਹਦਾ ਚਾਰਜ ਹੈਗਾ ਅਤੇ ਇੱਕ ਸਿੰਗਲ ਚਾਰਜ 'ਤੇ 70 ਕਿਲੋ ਤੋਂ 80 ਕਿਲੋਮੀਟਰ ਚੱਲ ਜਾਂਦੀ ਹੈ। ਇਹਦੀ ਟੋਪ ਸਪੀਡ 30 ਕਿਲੋਮੀਟਰ ਹੈਗੀ ਹੈ।
ਕਿੰਨੇ ਜਣਿਆਂ ਦੀ ਟੀਮ ਹੈ ਔਰ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ?
ਸਰ, ਇਹ ਸਾਡੀ 8 ਜਣਿਆਂ ਦੀ ਟੀਮ ਹੈ, ਜੋ ਕਿ ਥੋੜ੍ਹਾ ਜੋ ਹੈ 2-3 ਉਹ ਅਬਸੈਂਟ ਹੈ ਕਿਸੇ ਵਜ੍ਹਾ ਨਾਲ। ਹਾਂਜੀ।
ਤੇ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਇਹ ਸਾਈਕਲ ਤਿਆਰ ਕਰਦੇ?
ਹਾਂਜੀ, ਸਾਨੂੰ 3 ਕੁ ਹਫ਼ਤੇ ਲੱਗ ਹੀ ਗਏ ਆ, ਕਿਉਂਕਿ ਬੜਾ ਉਹ ਹੈਗਾ ਆਈਡੀਆ ਹੈਗਾ ਜਿਹੜਾ ਅਤੇ।
ਅੱਛਾ, 3 ਹਫ਼ਤਿਆਂ 'ਚ ਤੁਸੀਂ ਸਾਈਕਲ ਤਿਆਰ ਕਰਤਾ?
ਹਾਂਜੀ ਸਰ।
आज स्कूल ऑफ एमिनेंस में बिजनेस ब्लास्टर की टीम से द्वारा एग्जीबिशन लगाई गई, जो एक एक्सेलेंट वर्क बच्चों ने दिया। गवर्नमेंट की तरफ से ये बहुत अच्छा उपराला है, जो बच्चे इतने मोटिवेट हुए हैं बिजनेस करने के लिए और बच्चों ने इनोवेटिव आइडिया लिया कि जो साइकिल तैयार की, वो बहुत एक्सेलेंट आइडिया है, जो ये मार्केट में लेके जाएंगे और जगह जगह में इसकी एग्जीबिशन भी लगाएंगे। और एक बार मैं thanks करती हूँ गवर्नमेंट का, हमारे do sir का, हमारे गाइडेंस काउंसलर परमिंदर सनी जी का, जिन्होंने हमें यहाँ आके बच्चों को मोटिवेट भी किया और गाइड भी किया।
ਅੱਜ ਸਕੂਲ ਆਫ ਐਮੀਨੈਂਸ ਪਠਾਨਕੋਟ ਵਿਖੇ ਮੈਨੂੰ ਇਨਵਾਈਟ ਕੀਤਾ ਗਿਆ। ਇਹਦੇ ਵਿੱਚ ਸਾਡੇ ਸਟਾਲ ਲੱਗੇ ਨੇ ਬਿਜ਼ਨਸ ਬਲਾਸਟਰ ਦੇ। ਇਹ ਸਾਡੇ ਫੇਜ਼ 2 ਦੇ ਪਲੱਸ 2 ਦੇ ਬੱਚਿਆਂ ਨੂੰ 2-2 ਹਜ਼ਾਰ ਰੁਪਈਆ ਸੀਡ ਮਨੀ ਦਿੱਤੀ ਹੈ। ਇਹ 'ਚ ਚਾਰ ਟੀਮਾਂ ਜਿਹੜੀਆਂ ਇਸ ਸਕੂਲ ਦੀਆਂ ਬਣੀਆਂ। ਉਹ ਬੱਚਿਆਂ ਨੂੰ ਗੌਰਮੈਂਟ ਦਾ ਇੱਕ ਏਜੰਡਾ ਹੈਗਾ, ਇੱਕ ਪ੍ਰਾਇਓਰਟੀ ਹੈਗੀ ਹੈ ਕਿ ਬੱਚਿਆਂ ਨੂੰ ਬਿਜ਼ਨਸ ਵੱਲ ਦੇਖਣਾ, ਉਹਨਾਂ ਦਾ ਮਾਈਂਡ ਤੇ ਮਾਈਂਡ ਸੈਟ ਜਿਹੜਾ ਉਸ ਪਾਸੇ ਜਾਏ ਤੇ ਉਹਨਾਂ ਨੂੰ ਇਨੀਸ਼ੀਅਲੀ ਬੱਚਿਆਂ ਨੂੰ ਪ੍ਰਮੋਟ ਕਰਨਾ। ਉਹਦੇ ਤਹਿਤ ਅਸੀਂ ਇਸ ਸਕੂਲ ਦੇ ਵਿੱਚ ਆਏ ਹਾਂ। ਮੈਨੂੰ ਆ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਇਹਨਾਂ ਦੇ ਜਿਹੜੇ ਸਟਾਲ ਦੇਖੇ ਨੇ, ਉਹਨਾਂ ਵਿੱਚ ਪ੍ਰਿੰਸੀਪਲ, ਟੀਚਰ, ਗਾਈਡ ਟੀਚਰਸ ਨੇ ਬਹੁਤ ਮਿਹਨਤ ਕੀਤੀ ਹੈ, ਕਿਉਂਕਿ ਬੱਚਿਆਂ ਨੂੰ ਅਸੀਂ ਸਿਰਫ ਗਾਈਡ ਕਰਨਾ, ਉਹਨੂੰ ਮੋਟੀਵੇਟ ਕਰਨਾ। ਉਹਦੇ ਤਹਿਤ ਹੀ ਇੱਥੇ ਈ ਸਾਈਕਲ, ਜਿਸ ਤਰ੍ਹਾਂ ਅਸੀਂ ਐਕਟਿਵਾ ਵਗੈਰਾ ਦੇਖਦੇ ਹਾਂ ਜਿਹੜੇ ਆਈਆਂ ਜਿਹੜੀਆਂ ਇਲੈਕਟ੍ਰਿਕ ਨੇ ਤੇ ਉਹਦੇ ਵਿੱਚ ਬੈਟਰੀ ਨੂੰ ਆਪਰੇਟਡ ਨੇ, ਉਸੇ ਤਰ੍ਹਾਂ ਇਹਨਾਂ ਦਾ ਇੱਕ ਆਈਡੀਆ ਇਹਨਾਂ ਨੇ ਲਿਆ ਕਿ ਸਾਈਕਲ ਨੂੰ ਕਿਉਂ ਨਾ ਉਸੇ ਤਰਜ਼ ਤੇ ਤਿਆਰ ਕੀਤਾ ਜਾਏ। ਉਹਦੇ ਵਿੱਚ ਇਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਕੰਪੋਨੈਂਟ ਲਗਾ ਕੇ ਬੈਟਰੀ ਆਪਰੇਟਡ ਜਿਹੜਾ ਸਾਈਕਲ ਤਿਆਰ ਕੀਤਾ, ਉਹ ਬਹੁਤ ਹੀ ਅੱਛਾ ਇੱਕ ਨਿਊ ਆਈਡੀਆ, ਕਿਉਂਕਿ ਅਸੀਂ ਵੀ ਅੱਜ ਤੱਕ ਇਹ ਨਹੀਂ ਨਿਊਜ਼ਪੇਪਰ ਦੇ ਵਿੱਚ ਜਾਂ ਕਿਤੇ ਵੀ ਅਸੀਂ ਇਹ ਨਹੀਂ ਦੇਖਿਆ ਕਿ ਵੀ ਸਾਈਕਲ ਇਸ ਤਰ੍ਹਾਂ ਦਾ ਤਿਆਰ ਕੀਤਾ ਗਿਆ। ਇੱਕ ਤੇ ਕਨਸੈਪਟ ਇਹਨਾਂ ਦਾ ਬਹੁਤ ਹੀ ਵਧੀਆ। ਮੈਂ ਕੰਗ੍ਰੈਚੁਲੇਟ ਕਰਨਾ ਪ੍ਰਿੰਸੀਪਲ, ਸਟਾਫ ਨੂੰ, ਗਾਈਡ ਟੀਚਰਸ ਨੂੰ ਕਿ ਇਹਨਾਂ ਨੇ ਇੰਨਾ ਅੱਛਾ ਇਸ ਸਕੂਲ ਦਾ, ਕਿਉਂਕਿ ਇਹ ਸਕੂਲ ਆਫ ਐਮੀਨੈਂਸ ਹੈ। ਸਕੂਲ ਆਫ ਐਮੀਨੈਂਸ ਹੀ ਅਸੀਂ ਇਹ ਬ੍ਰਿਲੀਅੰਸ ਹੈ, ਇਹਦੇ ਵਿੱਚ ਬ੍ਰਿਲੀਅੰਟ ਮਾਈਂਡ ਜ਼ਿਆਦਾ ਨੇ। ਇਹ ਅਸੀਂ ਗੌਰਮੈਂਟ ਨੇ ਐਮੀਨੈਂਸ 118 ਸਕੂਲ ਜਿਹੜੇ ਆ ਪ੍ਰਮੋਟ ਕੀਤੇ ਆ, ਉਹ ਇਸੇ ਕਰਕੇ ਆ ਇਹਦੇ ਵਿੱਚ ਆਊਟਕਮ ਜਿਹੜਾ ਵਧੀਆ ਨਿਕਲਿਆ। ਮੈਨੂੰ ਲੱਗਦਾ ਕਿ ਇਸ ਸਕੂਲ ਦੇ ਵਿੱਚ ਇਹ ਜਿਹੜੇ ਆਈਡੀਆ ਨਾਲ ਇਹ ਜਿਹੜੇ ਸਟਾਲ ਲੱਗੇ ਨੇ, ਖਾਸ ਕਰਕੇ ਈ ਸਾਈਕਲ ਦਾ, ਉਹ ਬਹੁਤ ਹੀ ਵਧੀਆ ਇੱਕ ਆਈਡੀਆ ਜਿਹਦੇ ਵਿੱਚ ਬੱਚਿਆਂ ਨੂੰ ਬਹੁਤ ਮੋਟੀਵੇਸ਼ਨ ਮਿਲੇਗੀ। ਉਹ 2-2 ਹਜ਼ਾਰ ਰੁਪਏ ਇੱਕ ਟੀਮ ਬਣੀ ਇਹਨਾਂ ਦੀ 8 ਬੱਚਿਆਂ ਦੀ, ਉਹ 'ਚ ਇਹਨਾਂ ਨੂੰ 16,000 ਰੁਪਈਆ ਇੱਕ ਟੀਮ ਦੀ ਇਕੱਠੇ ਹੋਏ ਨੇ। ਉਹ ਉਹਨਾਂ ਦੇ ਹਿਸਾਬ ਨਾਲ ਹੀ ਇਹਨਾਂ ਨੇ ਅਲੱਗ-ਅਲੱਗ ਬਿਜ਼ਨਸ ਜਿਹੜੇ ਨੇ ਇਹਨਾਂ ਨੇ ਕਰਨੇ ਆ। ਇਹ ਜਿਹੜੀ ਇੱਕ ਸਾਈਕਲ ਜਿਹੜਾ ਤਿਆਰ ਕੀਤਾ, ਈ ਸਾਈਕਲ ਤਿਆਰ ਕੀਤਾ, ਇਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਇਹਨਾਂ ਨੇ ਅਲੱਗ-ਅਲੱਗ ਆਈਡੀਆਜ਼ ਤੋਂ ਬਣਾਇਆ, ਜਿਹਦੇ ਨਾਲ ਇਹ ਬੱਚੇ ਨੇ ਚਲਾ ਕੇ ਵੀ ਦੱਸਿਆ ਔਰ ਮੈਨੂੰ ਲੱਗਦਾ ਕਿ ਇੱਕ ਪਰਫੈਕਟਲੀ ਇੱਕ ਆਈਡੀਆ ਜਿਹੜਾ ਇੱਕ ਵਧੀਆ ਚੀਜ਼ ਹੈ। ਮੈਂ ਇਹਨਾਂ ਨੂੰ ਇਹ ਵੀ ਮੋਟੀਵੇਟ ਕੀਤਾ ਕਿ ਤੁਸੀਂ ਬਾਜ਼ਾਰਾਂ ਦੇ ਵਿੱਚ ਵੀ ਅਸੀਂ ਹਾਈਲਾਈਟ ਵੱਧ ਤੋਂ ਵੱਧ ਇਹਨੂੰ ਕਰੀਏ। ਅਸੀਂ ਆਪਣੇ ਡਿਪਾਰਟਮੈਂਟ ਨੂੰ ਵੀ ਇਹ ਚੀਜ਼ਾਂ ਬਾਰੇ ਜਾਣੂ ਕਰਾਵਾਂਗੇ ਕਿ ਇੱਥੇ ਲਮੀਨੀ ਸਕੂਲ ਦੇ ਵਿੱਚ ਇੰਨਾ ਅੱਛਾ ਆਈਡੀਆ ਲੈ ਕੇ ਬੱਚੇ ਆਏ ਨੇ, ਤਾਂ ਕਿ ਇਹਨਾਂ ਦਾ ਕੱਲ੍ਹ ਨੂੰ ਫਿਊਚਰ ਜਿਹੜਾ ਇਹ ਬ੍ਰਾਈਟ, ਮੈਨੂੰ ਲੱਗਦਾ, ਮੈਨੂੰ ਪੱਕਾ ਯਕੀਨ ਹੈ ਕਿ ਇਹ ਬੱਚਿਆਂ ਦਾ ਫਿਊਚਰ ਜਿਹੜਾ ਇਹ ਗੌਰਮੈਂਟ ਦਾ ਜਿਹੜਾ ਇਹ ਪ੍ਰਯਾਸ ਹੈ, ਇਹਦੇ ਨਾਲ ਇਹ ਬੱਚਿਆਂ ਦਾ ਫਿਊਚਰ, ਖਾਸ ਕਰਕੇ ਸਕੂਲ ਦੇ ਵਿੱਚ ਈ ਸਾਈਕਲ ਦੇ ਜਿਹੜਾ ਤਿਆਰ ਕੀਤਾ, ਇਹ ਅਲੱਗ ਤਰ੍ਹਾਂ ਦੀ ਇੱਕ ਐਗਜ਼ਾਮਪਲ ਕ੍ਰੀਏਟ ਹੋਈ ਹੈ ਇਸ ਸਕੂਲ ਦੇ ਵਿੱਚ। ਤੇ ਮੈਂ ਫੇਰ ਸਾਰਿਆਂ ਨੂੰ ਕੰਗ੍ਰੈਚੁਲੇਟ ਕਰਦਾ ਕਿ ਇਹਨਾਂ ਨੇ ਬਹੁਤ ਇੱਕ ਵਧੀਆ ਆਈਡੀਆ ਨਾਲ ਬਿਜ਼ਨਸ ਬਲਾਸਟਰ ਦੇ ਵਿੱਚ ਜਿਹੜਾ ਸੀਡ ਮਨੀ ਨੂੰ ਸਹੀ ਤਰੀਕੇ ਨਾਲ ਖਰਚ ਕਰਕੇ ਇੱਕ ਵਧੀਆ ਤਰੀਕੇ ਨਾਲ ਜਿਹੜਾ ਇਹਨੂੰ ਤਿਆਰ ਕੀਤਾ।
ਸੋ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਖਬਰਾਂ ਦਾ ਦੌਰ ਲਗਾਤਾਰ ਜਾਰੀ ਹੈ, ਤੁਸੀਂ ਬਣੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।